ਫਿਰ ਮਤੀ ਦਾਸ ਨੂੰ ਬੁਲਾਇਆ ਗਿਆ, ਮਤੀ ਦਾਸ ਤੂੰ ਆਹ ਗੱਲਾਂ ਕਹੀਆਂ ਵੀ ਮੈਂ ਦਿੱਲੀ ਦਾ ਤਖਤ ਖਤਮ ਕਰ ਦਿਆਂਗਾ, ਜ਼ੁਲਮ ਰਾਜ ਦੀ ਜੜ੍ਹ ਪੱਟ ਦਿਆਂਗਾ। ਕਹਿੰਦਾ ਹਾਂ ਮੈਂ ਕਹੀਆਂ। ਤੂੰ ਕਰ ਸਕਦਾ ਹੈ? ਕਹਿੰਦੇ ਹਾਂ ਮੈਂ ਕਰ ਵੀ ਸਕਦਾ। ਕਹਿੰਦੇ ਫਿਰ ਕਰਕੇ ਦਿਖਾ। ਕਹਿੰਦੇ ਮੇਰੇ ਗੁਰੂ ਦੀ ਆਗਿਆ ਨਹੀਂ, ਮੇਰੇ ਗੁਰੂ ਦੀ ਆਗਿਆ ਹੋ ਜਾਵੇ ਤੇ ਤੁਹਾਨੂੰ ਕਰਕੇ ਦਿਖਾ ਦਈਏ। ਕਹਿੰਦੇ ਅੱਛਾ, ਕੋਈ ਸ਼ਕਤੀ ਦਿਖਾ ਨਹੀਂ ਤੇ ਤੈਨੂੰ ਮੁਸਲਮਾਨ ਬਣਾਵਾਂਗੇ। ਕਹਿੰਦਾ ਗੁਰੂ ਦਾ ਹੁਕਮ ਹੀ ਨਹੀਂ, ਸ਼ਕਤੀ ਤਾਂ ਮੈਂ ਇਹੀ ਦਿਖਾ ਦਿੰਦਾ, ਪਰ ਨਾ ਮੈਂ ਮੁਸਲਮਾਨ ਬਣਾ। ਕਹਿੰਦੇ ਫਿਰ ਤੈਨੂੰ ਆਰੇ ਨਾਲ ਵੱਢ ਕੇ ਚੀਰ ਦਿੱਤਾ ਜਾਊਗਾ, ਸ਼ਹੀਦ ਕਰ ਦਿੱਤਾ ਜਾਊ। ਕੋਈ ਗੱਲ ਨਹੀਂ, ਕੱਲ੍ਹ ਦਾ ਦਿਨ ਦੇ ਦਿੱਤਾ ਵੀ ਕੱਲ੍ਹ ਨੂੰ ਸਵੇਰੇ ਤੈਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਜਾਊ। ਸਾਧ ਸੰਗਤ ਸ਼ਾਮਾਂ ਪਈਆਂ, ਗੁਰੂ ਸਾਹਿਬ ਨੂੰ ਨਮਸਕਾਰ ਕਰ ਕਰਨ ਵਾਸਤੇ ਗਿਆ ਮਤੀ ਦਾਸ। ਮਤੀ ਦਾਸ ਨੇ ਸਤਿਗੁਰੂ ਜੀ ਨੂੰ ਮੱਥਾ ਟੇਕਿਆ। ਮਹਾਰਾਜ ਕਹਿੰਦੇ ਸੁਣਾ ਮਤੀ ਦਾਸ, ਤੈਨੂੰ ਸੱਦਿਆ ਸੀ ਕਾਜ਼ੀਆਂ ਨੇ, ਕੀ ਕਹਿੰਦੇ ਨੇ? ਕਹਿੰਦੇ ਮਹਾਰਾਜ ਉਹਨਾਂ ਦਾ ਹੁਕਮ ਹੈ, ਉਹਨਾਂ ਨੇ ਫਤਵਾ ਦਿੱਤਾ ਹੈ ਕਿ ਅਸੀਂ ਤੈਨੂੰ ਲੋਹਾ ਵਾਹਿਗੁਰੂ ਲੱਕੜ ਵੱਢਣ ਵਾਲੇ ਆਰੇ ਨਾਲ ਤੈਨੂੰ ਚੀਰ ਦੇਣਾ। ਮਹਾਰਾਜ ਕਹਿੰਦੇ ਕੋਈ ਡਰੀ ਨਾ, ਫਿਕਰ ਨਾ ਕਰੀਂ, ਤੂੰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਾ, ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦਾ, ਪ੍ਰੇਮ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰੀਂ, ਗੁਰੂ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਆਪੇ ਤੇਰੀ ਰੱਖਿਆ ਕਰਨਗੇ, ਲੋਕ ਪਰਲੋਕ ਵਿੱਚ ਕਰਨਗੇ, ਤੇਰੀਆਂ ਮੁਰਾਦਾਂ ਹੀ ਪੂਰੀਆਂ ਹੋਣਗੀਆਂ। ਸਾਧ ਸੰਗਤ ਨੂੰ ਬੜੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਅਗਲਾ ਦਿਨ ਚੜ੍ਹਿਆ, ਭਾਈ ਮਤੀ ਦਾਸ ਨੂੰ ਸੱਦਿਆ ਗਿਆ ਚਾਂਦਨੀ ਚੌਕ, ਲੱਕੜਾਂ 'ਚ ਬੰਨ੍ਹ ਲਿਆ ਗਿਆ, ਕੱਸ ਦਿੱਤਾ, ਆਰਾ ਲਿਆ ਕੇ ਰੱਖ ਦਿੱਤਾ। ਕਹਿੰਦੇ ਹੁਣ ਦੱਸ ਮਤੀ ਦਾਸ, ਆ ਪਿਆ ਆਰਾ, ਮਿੰਟਾਂ ਵਿੱਚ ਤੈਨੂੰ ਚੀਰ ਦੇਣਾ। ਕਹਿੰਦਾ ਫਿਰ ਦੇਰ ਕਿਸ ਗੱਲ ਦੀ ਹੈ, ਤੁਸੀਂ ਆਰਾ ਚਲਾਓ, ਮੈਂ ਆਪਣਾ ਕੰਮ ਚਲਾਵਾਂਗਾ। ਕਹਿੰਦੇ ਤੂੰ ਕੀ ਚਲਾਏਗਾ? ਕਹਿੰਦੇ ਮੈਂ ਰਸਨਾ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰਾਂਗਾ। ਅੱਛਾ, ਕਹਿੰਦੇ ਕਿੰਨਾ ਕੁ ਚਿਰ ਕਰੇਗਾ? ਕਹਿੰਦਾ ਜਿੰਨਾ ਚਿਰ ਗੁਰੂ ਕਰਾਊਗਾ, ਧੰਨ ਗੁਰੂ ਨਾਨਕ ਦੀ ਕਿਰਪਾ ਹੋਊਗੀ। ਕੱਲਾ ਪਾਠ ਹੀ ਨਹੀਂ ਹੋਣਾ। ਤੁਸੀਂ ਦੇਖਿਓ, ਮੇਰਾ ਸਰੀਰ ਤਾਂ ਚੀਰ ਸਕਦੇ ਆ, ਮੇਰਾ ਬਦਨ ਖਤਮ ਹੋ ਸਕਦਾ ਹੈ, ਪਰ ਸਾਧ ਸੰਗਤ ਮੇਰੀ ਸਿੱਖੀ ਨਹੀਂ ਕੱਟੀ ਜਾ ਸਕਦੀ, ਜੋ ਮੇਰਾ ਅਕੀਦਾ ਇਹ ਨਹੀਂ ਕੱਟਿਆ ਜਾ ਸਕਦਾ। ਬਲਕਿ ਤੁਹਾਨੂੰ ਬ੍ਰਹਮੰਡ ਦੇ ਵਿੱਚੋਂ ਵੀ ਆਵਾਜ਼ਾਂ ਆਉਣਗੀਆਂ ਵੀ ਸਿੱਖਾਂ ਦੀ ਸਿੱਖੀ ਨਹੀਂ ਖਤਮ ਕੀਤੀ ਜਾ ਸਕਦੀ। ਕਹਿੰਦੇ ਉਹ ਕੀ ਆਵਾਜ਼ ਆਊ? ਕਹਿੰਦੇ ਆਵਾਜ਼ ਆਊਗੀ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਅੱਛਾ ਵੇਖ ਲਾਂਗੇ। ਕਹਿੰਦੇ ਭਾਈ ਸਿਰ ਤੇ ਆਰਾ ਰੱਖਿਆ। ਭਾਈ ਮਤੀ ਦਾਸ ਨੇ ਜਪਜੀ ਸਾਹਿਬ ਸ਼ੁਰੂ ਕੀਤਾ, ਆਰਾ ਚੱਲਣਾ ਸ਼ੁਰੂ ਹੋ ਗਿਆ। ਪੰਜ ਪ੍ਰਵਾਨ ਤੱਕ ਪੰਦਰਾਂ ਪੌੜੀਆਂ ਪੜ੍ਹੀਆਂ। ਸਾਧ ਸੰਗਤ ਜੀ, ਦੋ ਫਾੜ ਹੋ ਕੇ ਦੋਨੀ ਪਾਸੇ ਡਿੱਗ ਪਿਆ ਸਰੀਰ, ਤੇ ਫਿਰ ਦੋਨਾਂ ਹੀ ਫਾੜਿਆਂ ਚੋਂ ਆਵਾਜ਼ ਆਉਣ ਲੱਗ ਗਈ। ਬਾਕੀ ਦਾ ਸਾਰਾ ਪਾਠ ਦੋਵਾਂ ਫਾੜਿਆਂ ਵਿੱਚੋਂ ਹੋਇਆ। ਜਦੋਂ ਦੋਨਾਂ ਫਾੜਿਆਂ ਨੇ ਪਾਠ ਸੰਪੂਰਨ ਕਰਤਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਫਿਰ ਡਰੇ ਹੋਏ ਜਲਾਦ ਡਰੇ ਹੋਏ ਨੇ ਵੀ ਵੱਢੇ ਹੋਏ ਬੰਦੇ ਵੀ ਬੋਲਦੇ ਨੇ, ਵੱਢੇ ਹੋਏ ਬੰਦੇ ਵੀ ਆਪਦੀ ਬਾਣੀ ਪੜ੍ਹੀ ਜਾਂਦੇ ਆ। ਤੇ ਫਿਰ ਜੋ ਮਤੀ ਦਾਸ ਨੇ ਕਿਹਾ ਸੀ ਨਾ ਕਿ ਮੇਰਾ ਸਰੀਰ ਚੀਰਿਆ ਜਾਊਗਾ ਪਰ ਸਾਡਾ ਅਕੀਦਾ ਨਹੀਂ ਚੀਰਿਆ ਜਾਣਾ, ਜੋ ਅਸੀਂ ਸੰਕਲਪ ਲੈ ਕੇ ਆਏ ਹਾਂ ਇਹ ਪੰਥ ਦੀ ਚੜ੍ਹਦੀ ਕਲਾ ਰਹੂ। ਤੇ ਤੁਹਾਨੂੰ ਆਵਾਜ਼ਾਂ ਆਉਣਗੀਆਂ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਕਹਿੰਦੇ ਫਿਰ ਪ੍ਰਬੰਧ ਦੇ ਵਿੱਚੋਂ ਇਹ ਆਵਾਜ਼ਾਂ ਸੁਣੀਆਂ। ਸਾਧ ਸੰਗਤ ਸਾਰੇ ਗੱਜ ਕੇ ਬੋਲਿਓ, ਦਾਸ ਬੋਲੇਗਾ ਦੋ ਵਾਰੀ, ਤੁਸੀਂ ਵੀ ਸਾਰੇ ਗੱਜ ਕੇ ਬੋਲਿਓ। ਮਤੀ ਦਾਸ ਨੇ ਜੋ ਸੰਕਲਪ ਲਿਆ ਵੀ ਸਿਰ ਤਾਂ ਵਢਾ ਲਿਆ, ਸਰੀਰ ਹੀ ਵਢਾ ਲਿਆ ਸਾਰਾ, ਪਰ ਸਿਦਕ ਨਹੀਂ ਹਾਰਿਆ। ਸਾਧ ਸੰਗਤ ਸਿਰ ਦੇ ਦਿੱਤਾ, ਸਿੱਖੀ ਨਹੀਂ ਤਿਆਗੀ। ਸਾਰੇ ਗੱਜ ਕੇ ਪੜ੍ਹਿਓ, ਮੈਂ ਦੋ ਵਾਰੀ ਪੜਾਂਗਾ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਾਰੇ ਪੜ੍ਹਿਓ ਭਾਈ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ, ਤਾਂ ਜਾਵੇ। ਸਾਰੇ ਗੱਜ ਕੇ ਬੋਲੋ ਭਾਈ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਾਡਾ ਸਿੱਖੀ ਸਿਦਕ ਨਾ ਜਾਵੇ। ਉਸ ਤੋਂ ਬਾਅਦ ਭਾਈ ਸਤੀ ਰਾਮ ਨੂੰ ਸ਼ਹੀਦ ਕੀਤਾ, ਰੂਹ ਲਪੇਟ ਕੇ ਤੇਲ ਪਾ ਦਿੱਤਾ, ਉੱਤੇ ਅੱਗ ਲਾ ਕੇ ਸਾੜ ਦਿੱਤਾ। ਉਸ ਤੋਂ ਬਾਅਦ ਭਾਈ ਦਿਆਲਾ ਜੀ ਨੂੰ ਇੱਕ ਵੱਡੀ ਦੇਗ ਮੰਗਾ ਕੇ ਉਹ 'ਚ ਬਿਠਾ ਲਿਆ, ਪਾਣੀ ਦੀ ਦੇਗ ਭਰ ਕੇ ਥੱਲੇ ਅੱਗ ਬਾਲ ਦਿੱਤੀ, ਆਲੂ ਦੀ ਤਰ੍ਹਾਂ ਉਬਾਲ ਦਿੱਤਾ ਗਿਆ, ਉਹਨੂੰ ਵੀ ਸ਼ਹੀਦ ਕਰਤਾ। ਫਿਰ ਧੰਨ ਕਲਗੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਤਾਂ ਧਰਮ ਬਚਿਆ, ਹਿੰਦੂ ਧਰਮ ਐਵੇਂ ਨਹੀਂ ਬਚ ਗਿਆ। ਸਾਧ ਸੰਗਤ ਇੰਨੀਆਂ ਕੁਰਬਾਨੀਆਂ ਹੋਈਆਂ। ਧੰਨ ਕਲਗੀਧਰ ਮਹਾਰਾਜ ਨੇ ਬਾਣੀ ਵਿੱਚ, ਦਸਮ ਦੀ ਬਾਣੀ ਵਿੱਚ ਲਿਖਿਆ ਹੈ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ।
ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨ ਦੀਆ, ਠੀਕਰ ਫੋੜ ਦਲੀਸ ਸਿਰ, ਪ੍ਰਭ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨਹੂ ਆਣ। ਕਹਿੰਦੇ ਕੋਈ ਨਹੀਂ ਕਰ ਸਕਦਾ ਸੀ ਜਿਹੜਾ ਕੌਤਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਕੀਤੀ, ਕੋਈ ਕਰ ਸਕਦਾ ਸੀ? ਸਾਡੇ ਵਾਸਤੇ ਸਿੱਖਿਆ ਛੱਡ ਕੇ ਭਾਈ, ਸਾਨੂੰ ਸਿੱਖਿਆ ਦੇ ਗਏ ਮਹਾਰਾਜ ਕਿ ਆਪਣਾ ਧਰਮ ਨਹੀਂ ਛੱਡਣਾ, ਧਰਮ ਤੇ ਪੱਕੇ ਰਹਿਣਾ ਹੈ। ਜੇ ਧਰਮ ਤੇ ਪੱਕੇ ਰਵਾਂਗੇ ਨਾ, ਫਿਰ ਤੇਗ ਬਹਾਦਰ ਸਿਮਰੀਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਮਹਾਰਾਜ ਸਭ ਥਾਵਾਂ ਤੇ ਸਹਾਇਤਾ ਕਰਦੇ ਐ। ਜੇ ਮੱਖਣ ਸ਼ਾਹ ਦੀ ਸਹਾਇਤਾ ਕੀਤੀ ਮਹਾਰਾਜ ਨੇ, ਜਾ ਕੇ ਸਮੁੰਦਰ ਦੇ ਵਿੱਚੋਂ ਹੀ ਉਹਦਾ ਜਹਾਜ਼ ਬੰਨੇ ਲਾ ਦਿੱਤਾ ਸੀ। ਲੋਕ ਪਰਲੋਕ ਵਿੱਚ ਰੱਖਿਆ ਕਰਨ ਵਾਲੇ ਨੇ ਸਤਿਗੁਰੂ। ਪਰ ਆਪਾਂ ਸਿੱਖੀ 'ਚ ਪਰਪੱਕ ਰਹੋ, ਬੱਚਿਆਂ ਦੇ ਕੇਸ ਨਾ ਕੱਟੋ। ਸਾਧ ਸੰਗਤ ਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋ, ਮੜੀਆਂ ਮਸਾਣੀਆਂ ਨਾ ਪੂਜਦੇ ਫਿਰੋ। ਸਾਡੇ ਬੱਚੇ ਨਸ਼ਿਆਂ ਦਾ ਤਿਆਗ ਕਰਨ, ਕਿਸੇ ਕਿਸਮ ਦਾ ਨਸ਼ਾ ਨਾ ਘਰ ਵਿੱਚ ਆਵੇ, ਤਾਂ ਸਾਧ ਸੰਗਤ ਫਿਰ ਸਾਡੇ ਘਰਾਂ 'ਚ ਸਤਸੰਗ ਬਣ ਜਾਊ, ਸਤਸੰਗ ਸਤਯੁਗ ਆ ਜਾਏਗਾ। ਅੱਜ ਅਸੀਂ ਐਵੇਂ ਫਿਕਰਾਂ ਦੇ ਮਾਰੇ ਫਿਰਦੇ ਆਂ, ਘਰਾਂ 'ਚ ਚਿੰਤਾ ਬੜੀ ਫਿਰਦੀ ਹੈ, ਕੋਈ ਭਰਾ ਭਰਾ ਨਾਲ ਨਹੀਂ ਬੋਲਦਾ, ਪੁੱਤਰ ਧੀਆਂ ਮਾਪਿਆਂ ਦੀ ਸੇਵਾ ਨਹੀਂ ਕਰਦੇ। ਸਾਧ ਸੰਗਤ ਕਿਹੋ ਜਿਹਾ ਮਾਹੌਲ ਬਣ ਗਿਆ। ਇਹ ਸਾਡੀ ਵਿਰਾਸਤ ਥੋੜ੍ਹੀ ਹੈ। ਥੋੜ੍ਹਾ ਥੋੜ੍ਹਾ ਕਰਜ਼ਾ ਵੀ ਕੋਈ ਚੱਕ ਲਵੇ, ਫਿਰ ਕਰਜ਼ਾ ਲੱਥਦਾ ਨਹੀਂ, ਖੁਦਕਸ਼ੀਆਂ ਕਰ ਲੈਂਦੇ ਨੇ। ਸਿੱਖ ਵੀ ਕਦੇ ਖੁਦ ਖੁਦਕਸ਼ੀ ਕਰਦਾ ਹੁੰਦਾ? ਖਾਂਦੇ ਪੀਂਦੇ ਪਰਿਵਾਰ, ਪੱਚੀ ਤੀਹ ਪਰਸੈਂਟ ਉਹ ਪਰਿਵਾਰ ਜਿਹੜੇ ਚੰਗੇ ਭਲੇ ਸਰਦੇ ਪੁੱਜਦੇ ਆ ਤੇ ਡਿਪਰੈਸ਼ਨ ਦੇ ਵਿੱਚ ਨੇ। ਸਾਧ ਸੰਗਤ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਡਾਕਟਰਾਂ ਤੋਂ ਗੋਲੀਆਂ ਲੈ ਲੈ ਕੇ ਸੌਂਦੇ ਨੇ। ਸਿੱਖਾਂ ਦੀ ਹਾਲਤ ਹੋਣੀ ਚਾਹੀਦੀ ਹੈ। ਨਹੀਂ ਸਾਡੀਆਂ ਜਵਾਨੀਆਂ ਕਿੱਧਰ ਗਈਆਂ? ਸਾਡੇ ਨੌਜਵਾਨ ਮੁੰਡਿਆਂ ਤੇ ਸਾਡੀਆਂ ਧੀਆਂ ਤੇ ਕੋਈ ਜਾਹੋ ਜਲਾਲ ਹੀ ਨਹੀਂ ਰਿਹਾ। ਸਾਧ ਸੰਗਤ ਅਸੀਂ ਕੋਈ ਵੋਟਾਂ ਲੈਣ ਨਹੀਂ ਆਏ, ਸਾਡੇ ਮਨ ਦੀ ਇੱਕੋ ਇੱਛਾ ਹੈ, ਸਾਡੇ ਨੌਜਵਾਨ ਭੈਣਾਂ ਭਰਾਵਾਂ ਦੇ ਦਵੱਲੇ ਸਜੇ ਹੋਣ, ਬਾਣੀ ਪੜ੍ਹਦੇ ਹੋਣ, ਚਿਹਰਿਆਂ ਤੇ ਜਾਹੋ ਜਲਾਲ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੀਏ। ਸਾਧ ਸੰਗਤ ਜੀ, ਫਿਰ ਕਿਉਂ ਨਾ ਚੜ੍ਹਦੀ ਕਲਾ ਹੋਊਗੀ, ਕਿਉਂ ਨਾ ਸਾਡੇ ਘਰਾਂ 'ਚ ਸਤਯੁਗ ਆਏਗਾ, ਕਿਉਂ ਨਾ ਸਾਡੇ ਕਾਰਜ ਪੂਰੇ ਹੋਣਗੇ। ਸਤਿਗੁਰੂ ਨੇ ਇਹ ਬਖਸ਼ਿਸ਼ਾਂ ਕਰਨੀਆਂ ਜੇ ਅਸੀਂ ਸਿੱਖ ਬਣ ਜਾਵਾਂਗੇ। ਤੇ ਅੱਜ ਇੱਕ ਪ੍ਰਣ ਲੈ ਕੇ ਜਾਇਓ ਸਾਰੇ ਜਾਣੇ। ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਜਲੂਸ ਆਇਆ ਆਪਣੇ ਪਿੰਡ, ਤੇ ਇੱਕ ਸਾਰੇ ਆ ਜਿਹੜਾ ਨਾ ਸੁਨੇਹਾ ਹੈ, ਇਹਨੂੰ ਪੱਲੇ ਬੰਨ੍ਹ ਕੇ ਲੈ ਜਿਓ, ਤੁਹਾਨੂੰ ਚੇਤੇ ਵੀ ਰਹੂ ਵੀ ਅੱਜ ਸਾਡੇ ਨਗਰ ਵਿੱਚ ਜਿਹੜਾ ਨਗਰ ਕੀਰਤਨ ਆਇਆ ਨਾ, ਇਹ ਬਹੁਤ ਸਾਡੇ ਲਈ ਇੱਕ ਸ਼ੁਭ ਸੁਨੇਹਾ ਦੇ ਕੇ ਗਿਆ। ਕੀ ਹੈ ਭਾਈ? ਆਪਾਂ ਸਭ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਇੱਕ ਪਾਠ ਜਪਜੀ ਸਾਹਿਬ ਦਾ ਰੋਜ਼ ਕਰਨਾ, ਰੋਜ਼ ਜਿਹੜਾ ਅੱਗੇ ਕਰਦੇ ਆ ਉਹ ਤੋਂ ਬਿਨਾਂ ਸਾਰਿਆਂ ਨੇ ਕਰਨਾ। ਜੇ ਘਰ 'ਚ ਦਸ ਜੀ ਹੈ ਨਾ, ਦਸਾਂ ਨੇ ਕਰਨਾ। ਜੇ ਬੱਚੇ ਆ ਛੋਟੇ, ਉਹਨਾਂ ਦਾ ਉਹਨਾਂ ਦੀ ਮਾਂ ਕਰ ਲਵੇ, ਪਿਤਾ ਕਰ ਲਵੇ, ਪਰ ਪੂਰੇ ਕਰਨੇ ਆ। ਫਿਰ ਵੇਖਿਓ ਚੜ੍ਹਦੀ ਕਲਾ ਹੁੰਦੀ। ਸਾਧ ਸੰਗਤ, ਸਤਿਗੁਰੂ ਨੇ ਸਾਰੇ ਕਾਰਜ ਤਰਾਸ ਕਰ ਦੇਣੇ ਆ। ਦਸ ਜਕਾਰਾ ਬੁਲਾਏਗਾ, ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਵੀ ਅਸੀਂ ਜਪਜੀ ਸਾਹਿਬ ਦਾ ਪਾਠ ਕਰਿਆ ਕਰਾਂਗੇ। ਅਸੀਂ ਚਾਹੁੰਦੇ ਹਾਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਘਰਾਂ 'ਚ ਸੁੱਖ ਆਨੰਦ ਬਖਸ਼ਿਸ਼ ਕਰਨ। ਤੇ ਫਿਰ ਭਾਈ ਬਾਣੀ ਤੋਂ ਬਿਨਾਂ ਹੋਰ ਕੋਈ ਸ਼ਕਤੀ ਨਹੀਂ। ਇਹ ਥੋੜ੍ਹਾ ਕੋਈ ਪਿੱਪਲਾਂ ਨੂੰ ਪਾਣੀ ਪਾਉਂਦੇ ਫਿਰੀਏ, ਅਸੀਂ ਜੰਡਾਂ ਥੱਲੇ ਜਾ ਕੇ ਦੀਵੇ ਜਗਾਉਂਦੇ ਫਿਰੀਏ, ਮੜੀਆਂ ਤੇ ਜਾ ਕੇ ਚਾਦਰਾਂ ਚੜਾਉਂਦੇ ਫਿਰੀਏ, ਅਸੀਂ ਗੁਰੂ ਕੇ ਸਿੱਖ ਹੈ। ਨਹੀਂ ਭਾਈ, ਗੁਰੂ ਕੀ ਸਿੱਖਿਆ ਤਾਂ ਇਹ ਹੈ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਦੀ ਪਹਿਲੀ ਬਾਣੀ ਹੈ ਜਪਜੀ ਸਾਹਿਬ, ਤੇ ਜਪਜੀ ਸਾਹਿਬ ਸਭ ਨੇ ਪੜ੍ਹਨਾ ਹੈ। ਦਸ ਜਕਾਰਾ ਬੁਲਾਓ, ਗੱਜ ਕੇ ਸਾਰੇ ਜਕਾਰਾ ਵੀ ਬੁਲਾਉਣਾ ਉੱਚੀ, ਤੇ ਬਾਹਾਂ ਵੀ ਦੋਨੇ ਖੜੀਆਂ ਕਰਨੀਆਂ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਅਸੀਂ ਪ੍ਰਣ ਲੈ ਲਿਆ, ਇਸ ਪ੍ਰਣ ਤੇ ਨਿਭਣਾ ਹੈ। ਦਸ ਜਕਾਰਾ ਬੁਲਾਏਗਾ, ਦੋਨੇ ਹੱਥ ਖੜੇ ਕਰਿਓ ਭਾਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਜਪਜੀ ਸਾਹਿਬ ਦਾ ਪਾਠ ਵੀ ਕਰਨਾ, ਕੱਲਾ ਫੋਟੋ ਖਿਚਾਉਣ ਵਾਸਤੇ ਨਹੀਂ ਹੱਥ ਖੜੇ ਕੀਤੇ ਆਪਾਂ। ਜਪਜੀ ਸਾਹਿਬ ਦਾ ਪਾਠ ਕਰਨਾ, ਗੁਰੂ ਸਾਹਿਬ ਨੇ ਸਾਡੇ ਤੇ ਬਖਸ਼ਿਸ਼ਾਂ ਕਰਨੀਆਂ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਬਾਬਾ ਵਿਰਸਾ ਸਿੰਘ ਜੀ ਬੌਲੀ ਸਾਹਿਬ ਵਾਲੇ, ਜਿਨ੍ਹਾਂ ਜਿਹੜੇ ਪਹਿਲਾਂ ਕਈ ਦਿਨਾਂ ਤੋਂ ਤਿਆਰੀਆਂ 'ਚ ਲੱਗੇ ਹੋਏ ਨੇ, ਅੱਜ ਵੀ ਕੱਲ੍ਹ ਵੀ ਸਾਡੇ ਨਾਲ ਰਹੇ, ਅੱਜ ਵੀ ਸਾਰਾ ਦਿਨ ਸੁਬਾਹ ਤੋਂ ਲੈ ਕੇ ਨਾਲ ਚੱਲ ਰਹੇ ਨੇ। ਭਾਈ ਸੁਖਵਿੰਦਰ ਸਿੰਘ ਹੋਣੀ, ਇਸੇ ਤਰ੍ਹਾਂ ਭਾਈ ਨਾਇਬ ਸਿੰਘ ਹੋਣੀ, ਹੋਰ ਬਹੁਤ ਸਾਰੇ ਸਿੰਘ, ਇੰਟਰਨੈਸ਼ਨਲ ਪੰਥਕ ਦਲ ਦੀ ਸਾਰੀ ਜਥੇਬੰਦੀ ਲੱਗੀ ਹੈ ਭਾਈ। ਦਾਸ ਤੋਂ ਬੋਲਦਿਆਂ ਤੋਂ ਕੋਈ ਬੇਅੰਤ ਗਲਤੀਆਂ ਹੋਈਆਂ, ਆਪ ਸੰਗਤਾਂ ਨੇ ਬਖਸ਼ ਲੈਣਾ। ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।